ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਆ ਰਹੀ ਹੈ। ਤਰਨਤਾਰਨ ਦੇ ਇੱਕ ਪਿੰਡ ਵਿੱਚ ਸ਼੍ਰੀ ਗੁਟਕਾ ਸਾਹਿਬ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ। ਹੋਰ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਰਾਜੀਵ ਸ਼ਰਮਾ। ਰਾਜੀਵ, ਕਿਸ ਤਰ੍ਹਾਂ ਦਾ ਇਹ ਮਾਮਲਾ ਹੈ? ਆਖਿਰ ਰੁਕ ਨਹੀਂ ਰਹੇ ਨੇ ਬੇਅਦਬੀ ਦੇ ਮਾਮਲੇ?
ਜੀ ਹਾਂ, ਪੰਜਾਬ ਦੇ ਵਿੱਚ ਲਗਾਤਾਰ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਸਾਹਮਣੇ ਆ ਰਹੇ ਸਨ ਔਰ ਹੁਣ ਹੋਰ ਜੋ ਧਾਰਮਿਕ ਗ੍ਰੰਥ ਹਨ ਉਹਨਾਂ ਦੀ ਵੀ ਬੇਅਦਬੀ ਦੇ ਕਈ ਮਾਮਲੇ ਵੇਖਣ ਨੂੰ ਮਿਲ ਰਹੇ ਹਨ। ਪਰ ਤਾਜ਼ਾ ਮਾਮਲਾ ਜਿਸ ਦੀ ਗੱਲ ਕਰੀਏ, ਤਰਨਤਾਰਨ ਦਾ ਪਿੰਡ ਮੱਲੀਆਂ ਹੈ, ਜਿਸ ਵਿੱਚ ਸਵੇਰੇ ਜਦੋਂ ਲੋਕਾਂ ਨੇ ਖੇਤਾਂ ਦੇ ਵਿੱਚ ਪਵਿੱਤਰ ਗੁਟਕਾ ਸਾਹਿਬ ਦੇ ਜੋ ਪੰਨੇ ਫਟੇ ਦੇਖੇ ਤਾਂ ਤੁਰੰਤ ਜੋ ਹੈ ਉਹ ਪਿੰਡ ਦੇ ਵਿੱਚ ਖਬਰ ਫੈਲੀ ਔਰ ਕਈ ਲੋਕ ਜੋ ਹਨ, ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ, ਜਿਸ ਤੋਂ ਬਾਅਦ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਤਾਂ ਸ਼ੁਰੂ ਕਰ ਦਿੱਤੀ ਗਈ ਹੈ, ਪਰ ਲੋਕਾਂ ਦਾ ਲਗਾਤਾਰ ਇਹੀ ਮੰਗ ਹੈ ਕਿ ਇਹਨਾਂ ਘਟਨਾਵਾਂ ਨੂੰ ਜਲਦ ਤੋਂ ਜਲਦ ਠੱਲ ਪਾਈ ਜਾਵੇ ਇਹਨਾਂ ਤੇ ਔਰ ਜੋ ਲੋਕ ਇਸ ਦੇ ਪਿੱਛੇ ਹਨ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਫਿਲਹਾਲ ਸਥਿਤੀ ਜੋ ਹੈ ਪਿੰਡ ਮੱਲੀਆਂ ਦੇ ਵਿੱਚ ਤਣਾਅਪੂਰਨ ਬਣੀ ਹੋਈ ਹੈ ਔਰ ਭਾਰੀ ਸੰਖਿਆ ਦੇ ਵਿੱਚ ਪੁਲਿਸ ਫੋਰਸ ਜੋ ਹੈ ਉੱਥੇ ਤੈਨਾਤ ਕੀਤੀ ਗਈ ਹੈ।
ਜੀ ਧੰਨਵਾਦ ਰਾਜੀਵ ਇਹ ਸਾਰੀ ਜਾਣਕਾਰੀ ਦੇ ਲਈ।